ਸ਼੍ਰੋਮਣੀ ਕਮੇਟੀ ਬਾਦਲਕਿਆਂ ਦੀ ਅੱਤ ਦਾ ਜਿਹੜਾ ਅੰਤ, ਅੱਜ ਸ਼੍ਰੋਮਣੀ ਕਮੇਟੀ ਬਾਦਲਕਿਆਂ ਅੱਜ ਸ਼੍ਰੋਮਣੀ ਕਮੇਟੀ ਬਾਦਲਕਿਆਂ ਵੱਲੋਂ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਦੀ ਤਾਜਪੋਸ਼ੀ ਨਹੀਂ ਬਲਕਿ ਚੋਰਪੋਸ਼ੀ ਕੀਤੀ ਏ। ਇਹਨਾਂ ਨੇ ਖਾਲਸਾ ਪੰਥ ਦੀਆਂ ਸੰਪਰਦਾਵਾਂ, ਜਥੇਬੰਦੀਆਂ, ਇੱਥੋਂ ਤੱਕ ਕਿ ਸ੍ਰੀ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਤੋਂ ਬਿਨਾਂ ਹੀ ਚੋਰੀ ਛਿਪੇ ਗਿਆਨੀ ਕੁਲਦੀਪ ਸਿੰਘ ਨੂੰ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੀ ਜਥੇਦਾਰੀ ਉਹ ਧੱਕੇ ਨਾਲ ਥੋਪ ਦਿੱਤੀ ਏ। ਇਹ ਰਵਾਇਤ ਖਾਲਸਾ ਪੰਥ ਨੂੰ ਮਨਜ਼ੂਰ ਨਹੀਂ, ਇਹ ਖਾਲਸਾ ਪੰਥ ਦੇ ਸਿਧਾਂਤ ਨਹੀਂ, ਇਹ ਸਾਡੀਆਂ ਪਰੰਪਰਾਵਾਂ ਨਹੀਂ। ਸ਼੍ਰੋਮਣੀ ਕਮੇਟੀ ਬਾਦਲਕਿਆਂ ਦੀ ਅੱਤ ਦਾ ਜਿਹੜਾ ਅੰਤ ਆ ਉਹ ਆ ਚੁੱਕਾ ਹੋਇਆ ਆ। ਜੋ ਗਿਆਨੀ ਹਰਪ੍ਰੀਤ ਸਿੰਘ ਨੇ, ਜੋ ਗਿਆਨੀ ਰਘਬੀਰ ਸਿੰਘ ਜੀ ਨੇ, ਗਿਆਨੀ ਸੁਲਤਾਨ ਸਿੰਘ ਨੇ ਦੋ ਦਸੰਬਰ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੋਂ ਬਾਦਲਕਿਆਂ ਵਿਰੁੱਧ ਫੈਸਲੇ ਲਏ ਸਨ, ਇਹਨਾਂ ਨੂੰ ਤਨਖਾਹਾਂ ਲਗਾਈਆਂ ਸਨ, ਇਹਨਾਂ ਨੂੰ ਅਯੋਗ ਲੀਡਰਸ਼ਿਪ ਕਰਾਰ ਦਿੱਤਾ ਸੀ। ਇਸੇ ਤਰ੍ਹਾਂ ਸੱਤ ਮੈਂਬਰੀ ਕਮੇਟੀ ਬਣਾਈ ਸੀ ਜੋ ਬਾਦਲਕਿਆਂ ਤੋਂ ਫਖਰੇ ਕੌਮ ਅਵਾਰਡ ਖੋਹਿਆ ਸੀ। ਇਹ ਸਾਰੀਆਂ ਗੱਲਾਂ ਸ਼੍ਰੋਮਣੀ ਕਮੇਟੀ ਨੂੰ, ਬਾਦਲਕਿਆਂ ਨੂੰ ਮਨਜ਼ੂਰ ਨਹੀਂ ਹੋ ਰਹੀਆਂ ਤੇ ਬਾਦਲਕੇ ਇੱਕ ਗਲਤੀ ਤੋਂ ਬਾਅਦ ਦੂਸਰੀ ਗਲਤੀ ਲਗਾਤਾਰ ਜਿਹੜੀ ਦੁਹਰਾ ਰਹੇ ਆ, ਗਲਤੀਆਂ ਦੇ ਉੱਤੇ ਜਿਹੜੀਆਂ ਗਲਤੀਆਂ ਆ ਉਹ ਕਰ ਰਹੇ ਆ। ਇਹਨਾਂ ਨੇ ਖਾਲਸਾ ਪੰਥ ਦਾ ਜਲੂਸ ਕੱਢ ਕੇ ਜਿਹੜਾ ਰੱਖ ਦਿੱਤਾ ਹੋਇਆ ਆ। ਪਰ ਬਾਦਲਕੇ ਇਹ ਗੱਲ ਯਾਦ ਰੱਖਣ ਕਿ ਪੰਥ ਦਾ ਤਾਂ ਕੁਝ ਨਹੀਂ ਵਿਗੜਨਾ, ਪਰ ਬਾਦਲਕਿਆਂ ਦੀ ਸਿਆਸੀ ਮੌਤ ਤੋਂ ਬਾਅਦ ਇਹ ਧਾਰਮਿਕ ਤੌਰ ਉੱਤੇ ਵੀ ਪੂਰੀ ਤਰ੍ਹਾਂ ਜਿਹੜੇ ਆ ਉਹ ਖਤਮ ਹੋ ਜਾਣਗੇ। ਬਾਦਲਕੇ ਖੁਦ ਆਪਣੀ ਜਿਹੜੀ ਕਬਰ ਆ ਉਹ ਪੁੱਟ ਰਹੇ ਨੇ। ਤੇ ਤੁਸੀਂ ਦੇਖੋ ਕਿ ਜੋ ਕੁਝ ਇਹਨਾਂ ਨੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦੇ ਨਾਲ ਕੀਤਾ, ਉਹਨਾਂ ਦੇ ਉੱਤੇ ਦੋਸ਼ ਲਗਾ ਕੇ, ਉਹੀ ਕੁਝ ਬਾਅਦ ਵਿੱਚ ਜਥੇਦਾਰ ਗਿਆਨੀ ਰਘਬੀਰ ਸਿੰਘ ਜੀ ਤਖਤ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਨਾਲ ਕਰ ਦਿੱਤਾ, ਉਹੀ ਕੁਝ ਗਿਆਨੀ ਸੁਲਤਾਨ ਸਿੰਘ ਦੇ ਨਾਲ ਕਰ ਦਿੱਤਾ। ਦੋ ਦਸੰਬਰ ਤੋਂ ਬਾਅਦ ਬਾਦਲਕਿਆਂ ਨੂੰ ਬੜੀਆਂ ਜਿਹੜੀਆਂ ਭਵਿੱਖਬਾਣੀਆਂ ਆ ਉਹ ਹੋ ਗਈਆਂ, ਬਾਦਲਕਿਆਂ ਨੂੰ ਆਕਾਸ਼ਬਾਣੀਆਂ ਵੀ ਜਿਹੜੀਆਂ ਹੋ ਗਈਆਂ ਕਿ ਬਾਦਲਕਿਆਂ ਦੇ ਨਾਲ ਜਿਹੜਾ ਆ ਉਹ ਕੀ ਕੁਝ ਹੋਣ ਵਾਲਾ ਆ। ਤੇ ਬਾਦਲਕਿਆਂ ਨੇ ਤੁਸੀਂ ਦੇਖੋ ਕਿ ਕਿਵੇਂ ਇਹਨਾਂ ਤਖਤਾਂ ਦੇ ਜਥੇਦਾਰਾਂ ਨੂੰ ਜਿਹੜਾ ਨਿਸ਼ਾਨਾ ਬਣਾਇਆ। ਤਖਤਾਂ ਦੇ ਜਥੇਦਾਰਾਂ ਨੇ ਤਾਂ ਬਾਦਲਕਿਆਂ ਦੀਆਂ ਪੰਥ ਵਿਰੋਧੀ ਕਰਤੂਤਾਂ ਕਰਕੇ, ਇਹਨਾਂ ਦੇ ਗੁਨਾਹਾਂ ਕਰਕੇ, ਇਹਨਾਂ ਦੇ ਪਾਪਾਂ ਕਰਕੇ, ਇਹਨਾਂ ਦੀਆਂ ਗਲਤੀਆਂ ਕਰਕੇ ਇਹਨਾਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਤਲਬ ਕੀਤਾ ਸੀ। ਤੁਸੀਂ ਦੇਖੋ ਕਿ ਅੱਜ ਬਾਦਲਕਿਆਂ ਨੇ ਸ਼੍ਰੋਮਣੀ ਕਮੇਟੀ ਨੂੰ ਤਲਬ ਕਰ ਲਿਆ ਤੇ ਸ਼੍ਰੋਮਣੀ ਕਮੇਟੀ ਨੇ ਅੱਗੋਂ ਜਥੇਦਾਰਾਂ ਨੂੰ ਤਲਬ ਕਰ ਲਿਆ ਤੇ ਜਥੇਦਾਰਾਂ ਨੂੰ ਜਿਹੜੀ ਸਜ਼ਾ ਆ ਉਹ ਦੇ ਦਿੱਤੀ ਹੋਈ ਏ। ਸੋ ਖਾਲਸਾ ਜੀ, ਇਹ ਸਮਾਂ ਚੁੱਪ ਰਹਿਣ ਦਾ ਨਹੀਂ ਆ, ਅੱਜ ਜਾਗਣ ਦੀ ਲੋੜ ਆ। ਜਿਵੇਂ ਬੁੱਢਾ ਦਲ ਦੇ ਮੁਖੀ ਬਾਬਾ ਰੋਡੇ, ਜਥੇਦਾਰ ਬਾਬਾ ਗੁਰਨਾਮ ਸਿੰਘ ਜੀ ਬੰਡਾਲਾ ਅਤੇ ਅਨੇਕਾਂ ਜਥੇਬੰਦੀਆਂ ਨੇ ਇਹ ਐਲਾਨ ਕੀਤੇ ਕਿ ਅਸੀਂ ਨਵੇਂ ਜਥੇਦਾਰ ਦੀ ਤਾਜਪੋਸ਼ੀ ਨਹੀਂ ਹੋਣ ਦੇਵਾਂਗੇ, ਪਹਿਲਾਂ ਸ਼੍ਰੋਮਣੀ ਕਮੇਟੀ ਜਵਾਬ ਦੇਵੇ ਕਿ ਜਥੇਦਾਰ ਗਿਆਨੀ ਰਘਬੀਰ ਸਿੰਘ ਦਾ ਕਸੂਰ ਕੀ ਆ, ਗਿਆਨੀ ਸੁਲਤਾਨ ਸਿੰਘ ਦਾ ਕਸੂਰ ਕੀ ਆ, ਕਿਉਂ ਉਹਨਾਂ ਨੂੰ ਅਹੁਦਿਆਂ ਦੇ ਉੱਤੋਂ ਫਾਰਗ ਜਿਹੜਾ ਆ ਉਹ ਕੀਤਾ ਗਿਆ। ਜਦੋਂ ਸੁਖਬੀਰ ਸਿੰਘ ਬਾਦਲ ਚਾਹੁੰਦਾ ਆ, ਸ਼੍ਰੋਮਣੀ ਕਮੇਟੀ ਚਾਹੁੰਦੀ ਏ, ਇਹ ਆਪਣੇ ਹਿਸਾਬ ਨਾਲ ਜਥੇਦਾਰਾਂ ਨੂੰ ਲਾ ਦਿੰਦੇ ਆ ਤੇ ਆਪਣੇ ਹਿਸਾਬ ਦੇ ਨਾਲ ਹੀ ਬਾਅਦ ਵਿੱਚ ਲਾਹ ਦਿੰਦੇ ਆ। ਹਾਥੀ ਤੇ ਬਿਠਾ ਕੇ ਲਿਆਉਂਦੇ ਆ ਤੇ ਖੋਤੇ ਤੇ ਬਿਠਾ ਕੇ ਜਿਹੜਾ ਆ ਉਹ ਘਰਾਂ ਨੂੰ ਤੋਰ ਦਿੰਦੇ ਆ। ਇਹ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਅਹੁਦੇ ਦਾ ਬਹੁਤ ਵੱਡਾ ਅਪਮਾਨ ਆ। ਖਾਲਸਾ ਜੀ, ਅੱਜ ਚੁੱਪ ਨਾ ਰਵੋ, ਅੱਜ ਜਾਗਣ ਦੀ ਲੋੜ ਆ, ਕਿਉਂਕਿ ਬਾਦਲਕਿਆਂ ਨੇ, ਸ਼੍ਰੋਮਣੀ ਕਮੇਟੀ ਨੇ ਖਾਲਸਾ ਪੰਥ ਦੀ ਦਸਤਾਰ ਨੂੰ, ਪੱਗ ਨੂੰ ਹੱਥ ਪਾ ਲਿਆ ਆ। ਇਹਨਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਦੀ ਪ੍ਰਭੂ ਸੱਤਾ, ਆਜ਼ਾਦ ਹੋਂਦ ਹਸਤੀ, ਸ਼ਾਨ ਨੂੰ ਜਿਹੜਾ ਆ ਰੋਲਣ ਦੀ ਕੋਸ਼ਿਸ਼ ਕੀਤੀ ਏ। ਅੱਜ ਹਰੇਕ ਸਿੱਖ ਨੂੰ ਉੱਠਣ ਦੀ ਲੋੜ ਆ, ਇਹਨਾਂ ਦੀ ਘੇਰਾਬੰਦੀ ਕਰਨ ਦੀ ਲੋੜ ਆ, ਇਹਨਾਂ ਨੂੰ ਜਵਾਬ ਦੇਣ ਦੀ ਲੋੜ ਆ, ਇਹਨਾਂ ਦੀ ਜਵਾਬ ਤਲਬੀ ਕਰਨ ਦੀ ਵੀ ਜਿਹੜੀ ਆ ਉਹ ਲੋੜ ਆ। ਤੁਸੀਂ ਦੇਖੋ ਕਿ ਅੱਜ ਜਦੋਂ ਹੁਣ ਸ਼੍ਰੋਮਣੀ ਕਮੇਟੀ ਨੇ ਪ੍ਰੈਸ ਕਾਨਫਰੰਸ ਕੀਤੀ ਆ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਜਥੇਦਾਰ ਥੋਪ ਕੇ ਸਿੱਖ ਕੌਮ ਦੇ ਉੱਤੇ, ਤੁਸੀਂ ਦੇਖੋ ਕਿ ਉਸ ਤੋਂ ਬਾਅਦ ਸ਼੍ਰੋਮਣੀ ਕਮੇਟੀ ਦੀ ਪ੍ਰੈਸ ਕਾਨਫਰੰਸ ਦੇ ਵਿੱਚ ਅੱਜ ਸ਼੍ਰੋਮਣੀ ਕਮੇਟੀ ਬਾਦਲਕਿਆਂ ਵੱਲੋਂ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਦੀ ਤਾਜਪੋਸ਼ੀ ਨਹੀਂ ਬਲਕਿ ਚੋਰਪੋਸ਼ੀ ਕੀਤੀ ਏ। ਇਹਨਾਂ ਨੇ ਖਾਲਸਾ ਪੰਥ ਦੀਆਂ ਸੰਪਰਦਾਵਾਂ, ਜਥੇਬੰਦੀਆਂ, ਇੱਥੋਂ ਤੱਕ ਕਿ ਸ੍ਰੀ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਤੋਂ ਬਿਨਾਂ ਹੀ ਚੋਰੀ ਛਿਪੇ ਗਿਆਨੀ ਕੁਲਦੀਪ ਸਿੰਘ ਨੂੰ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੀ ਜਥੇਦਾਰੀ।